ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੀਡੀਆ ਰਾਹੀਂ ਸਾਰੇ ਭਰਾਵਾਂ ਦੇ, ਪੱਤਰਕਾਰ ਭਾਈਚਾਰੇ ਦੇ ਰਾਹੀਂ ਇੱਕ ਬੇਨਤੀ ਕਰਦੇ ਹਾਂ, ਅੱਜ ਸਾਢੇ ਗਿਆਰਾਂ ਵਜੇ ਦੇ ਕਰੀਬ ਸਾਜਨ ਕੁਮਾਰ ਸਨ of ਪੁੱਤਰ ਬਿੰਦਰ ਸਿੰਘ, ਕੁਲਵਿੰਦਰ ਸਿੰਘ ਸੌਰੀ, ਉਹਦੇ ਬੇਟਾ ਲਾਪਤਾ ਹੋ ਗਿਆ ਵਾ। ਉਹਦੇ ਵਾਸਤੇ ਸਾਰੇ ਵੀਰਾਂ ਨਾਲ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ ਵੀ ਵੱਧ ਤੋਂ ਵੱਧ ਇਹ ਵੀਡੀਓ ਸਾਂਝੀ ਕਰੋ ਮੀਡੀਆ ਦੇ ਵਿੱਚ। ਉਸ ਬੱਚੇ ਦੀ ਫੋਟੋ ਵੀ ਲਾ ਦਿੱਤੀ ਜਾਏਗੀ ਤੇ ਪਰਿਵਾਰ ਨੂੰ ਇਹ ਬੱਚਾ ਜਲਦ ਤੋਂ ਜਲਦ ਮਿਲ ਜੇ, ਤੁਹਾਡੇ ਮਾਧਿਅਮ ਰਾਹੀਂ ਇਹ ਪਤਾ ਲੱਗ ਜੇਗਾ। ਔਰ ਜੰਮੂ ਬਸਤੀ ਦਾ ਰਹਿਣ ਵਾਲਾ ਇਹ ਬੱਚਾ ਹੈ, ਜਿਹੜਾ ਲਗਭਗ ਸਾਢੇ ਗਿਆਰਾਂ ਵਜੇ ਤੋਂ ਜਲਾਲਾਬਾਦ ਤੋਂ ਲਾਪਤਾ ਹੋ ਗਿਆ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜੋ ਪਰਿਵਾਰ ਤੱਕ ਉਹ ਬੱਚਾ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।